ਇਸ ਵੇਲੇ ਅਸੀਂ ਮੌਜੂਦ ਹਾਂ ਉੱਤਰ ਪ੍ਰਦੇਸ਼, ਯੂਪੀ, ਲਖਨਊ ਦੇ ਵਿੱਚ, ਜਿੱਥੇ ਕਿ ਜੈ ਪ੍ਰਕਾਸ਼ ਜੀ, ਜਿਹੜੇ ਨੈਸ਼ਨਲ ਸਾਬਕਾ ਕੋਆਰਡੀਨੇਟਰ ਨੇ, ਉਹਨਾਂ ਦੇ ਵੱਲੋਂ ਇੱਕ ਵਿਸ਼ਾਲ ਨੈਸ਼ਨਲ ਲੈਵਲ ਦੀ ਕਾਨਫਰੰਸ ਰੱਖੀ ਗਈ ਸੀ, ਸਮਾਗਮ ਰੱਖਿਆ ਗਿਆ ਸੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸੰਬੰਧਿਤ, ਔਰ ਚਿੰਤਨ ਮੰਥਨ ਕੀਤਾ ਗਿਆ। ਪੂਰੇ ਭਾਰਤ ਦੇ ਵਿੱਚੋਂ ਬੁੱਧੀਜੀਵੀ ਵਰਗ ਆਏ, ਵਿਦਵਾਨ ਲੋਕ ਆਏ, ਪੋਲੀਟੀਕਲ ਲੋਕ ਆਏ, ਆਈਏਐਸ, ਆਈਪੀਐਸ ਆਫੀਸਰ ਆਏ ਤੇ ਇਸ ਚਿੰਤਨ ਮੰਥਨ ਦੇ ਵਿੱਚ ਅੱਜ ਕੀ ਨਿਕਲ ਕੇ ਸਾਹਮਣੇ ਆਇਆ, ਉਹ ਆਪਾਂ ਕਰਾਂਗੇ ਗੱਲ। ਜੈਸਾ ਮੇਰੇ ਨਾਲ ਨੇ ਇਸ ਵੇਲੇ ਸੀਨੀਅਰ ਲੀਡਰ, ਸਾਡੇ ਮਿਸ਼ਨਰੀ ਆਗੂ ਮੱਖਣ ਲਾਲ ਚੌਹਾਨ ਜੀ। ਚੌਹਾਨ ਸਾਹਿਬ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਚੌਹਾਨ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਇਹ ਜਿਹੜਾ ਚਿੰਤਨ ਮੰਥਨ ਹੋਇਆ ਅੱਜ, ਜਿਹਦੇ ਤੇ ਪਹਿਲੋਂ ਵੀ ਚਰਚਾ ਸੀ ਤੇ ਹੁਣ ਵੀ ਚਰਚਾ ਹੋ ਰਹੀ ਹੈ? ਪਹਿਲਾਂ ਬਹੁਤ ਸਾਰੀਆਂ ਲੋਕਾਂ ਦੀਆਂ ਕਿਆਸ ਅਰਾਈਆਂ ਸੀਗੀਆਂ ਤੇ ਹੁਣ ਸਿੱਟਾ ਕੁਝ ਸਾਹਮਣੇ ਨਿਕਲ ਕੇ ਆਇਆ। ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਸਭ ਤੋਂ ਪਹਿਲਾਂ Kanshi TV ਦੇਖ ਰਹੇ ਸਭ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਜੈ ਭੀਮ।
ਜੈ ਭਾਰਤ।
ਜਿਹੜਾ ਅੱਜ ਦਾ ਤੁਹਾਡਾ ਕੁਐਸਚਨ ਆ ਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੇ ਸਮਾਜਿਕ ਪਰਿਵਰਤਨ ਆਰਥਿਕ ਮੁਕਤੀ ਅੰਦੋਲਨ ਦੇ ਪਿਤਾਮਾ ਸਾਹਿਬ ਕਮਾਲ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸਮਰਪਿਤ ਮਿਸ਼ਨ ਬਚਾਓ ਦੇਸ਼ ਬਚਾਓ ਦੇ ਬੈਨਰ ਥੱਲੇ ਜਿਹੜਾ ਅੱਜ ਦਾ ਚਿੰਤਨ ਸ਼ਿਵਰ ਰੱਖਿਆ ਗਿਆ ਸੀ, ਉਹਦੇ ਵਿੱਚ ਲਗਭਗ ਭਾਰਤ ਦੀਆਂ 11 ਸਟੇਟਸ ਦੇ ਵਿੱਚੋਂ, 11 ਸੂਬਿਆਂ ਦੇ ਵਿੱਚੋਂ ਡਾਕਟਰ, ਵਕੀਲ, ਇੰਜੀਨੀਅਰ, ਆਈਏਐਸ, ਆਈਆਰਐਸ, ਆਈਪੀਐਸ ਜਿਹੜੇ ਅਧਿਕਾਰੀ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਜਿਹਦੇ ਵਿੱਚ ਕਿ ਉਹ ਬਹੁਤ ਹੀ ਗੂੜ੍ਹੀ ਵਿਚਾਰ ਚਰਚਾ ਕੀਤੀ ਗਈ ਕਿ ਦੇਸ਼ ਦੇ ਅੰਦਰ ਸਾਮੰਤਵਾਦੀ ਪਾਰਟੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਤਾਰੋ ਪੀੜ ਕਰਨ ਦਾ ਯਤਨ ਕਰ ਰਹੇ ਆ। ਉਹਨੂੰ ਰੋਕਣ ਦੇ ਲਈ ਸਾਨੂੰ ਇੱਕ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਇੱਕ ਜਗ੍ਹਾ ਇਕੱਠੇ ਹੋ ਕੇ ਉਹਦੇ 'ਤੇ ਵਿਚਾਰ ਕਰਨਾ ਚਾਹੀਦਾ ਆ। ਉਹ ਬਹੁਤ ਅੱਜ ਲੰਬਾ ਸਮਾਂ, ਲਗਭਗ 5-6 ਘੰਟੇ ਤੱਕ ਦਾ ਪ੍ਰੋਗਰਾਮ ਚੱਲਿਆ ਕਿ ਜਿਹਦੇ ਨਾਲ ਇਹੋ ਗੱਲਬਾਤ ਨਿਕਲ ਕੇ ਸਾਹਮਣੇ ਆਈ, ਜਿਹੜੀ ਕਿ ਸਾਹਿਬ ਕਾਂਸ਼ੀ ਰਾਮ ਜੀ ਕਿਹਾ ਕਰਦੇ ਸਨ ਕਿ ਜਿਸ ਸਮਾਜ ਦੀਆਂ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਨਹੀਂ ਹੁੰਦੀਆਂ, ਉਹਨਾਂ ਦੀ ਰਾਜਨੀਤੀ ਮਜ਼ਬੂਤ ਨਹੀਂ ਹੁੰਦੀ। ਤੇ ਇਸ ਕਰਕੇ ਜੋ ਅੱਜ ਦਾ ਚਿੰਤਨ ਸ਼ਿਵਰ ਸੀਗਾ, ਉਹ ਬਹੁਤ ਹੀ ਇਤਿਹਾਸਕ ਹੋ ਨਿਬੜਿਆ।
ਤੇ ਅੱਜ ਜਿਹੜੀਆਂ ਕਿਆਸ ਅਰਾਈਆਂ ਸੀ, ਲੋਕਾਂ ਦੀ ਚਰਚਾ, ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਸੀਗਾ ਕਿ ਜੈ ਪ੍ਰਕਾਸ਼ ਜੀ ਇੱਕ ਆਪਣੀ ਧਿਰ ਖੜ੍ਹੀ ਕਰਨਗੇ, ਰਾਜਨੀਤਿਕ ਪਾਰਟੀ ਬਣਾਉਣਗੇ ਜਾਂ ਇਦਾਂ ਦਾ ਬਹੁਤ ਕੁਝ ਸੀਗਾ, ਕੀ ਕਹਿਣਾ ਚਾਹੋਗੇ ਉਹਨਾਂ ਦੇ ਵਾਸਤੇ?
ਮੈਂ ਲਗਭਗ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਸਾਡੇ ਨੇਤਾ ਨੇ, ਉਹਨਾਂ ਨੇ ਜਦੋਂ ਜੈ ਪ੍ਰਕਾਸ਼ ਜੀ ਨੂੰ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਤੇ ਨੈਸ਼ਨਲ ਕੋਆਰਡੀਨੇਟਰ ਨਿਯੁਕਤ ਕੀਤਾ ਸੀ, ਮੈਂ ਉਸ ਮੀਟਿੰਗ ਦੇ ਵਿੱਚ ਵੀ ਸ਼ਾਮਲ ਸੀ। ਤੇ ਉਸ ਤੋਂ ਬਾਅਦ ਜਦੋਂ ਭੈਣ ਜੀ ਨੇ ਜੈ ਪ੍ਰਕਾਸ਼ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ, ਤੇ ਉਸ ਤੋਂ ਬਾਅਦ ਅੱਜ ਤੱਕ ਜੈ ਪ੍ਰਕਾਸ਼ ਜੀ ਦੀ ਮੈਂ ਹਰ ਐਕਟੀਵਿਟੀ ਦੇ ਉੱਤੇ ਨਜ਼ਰ ਰੱਖੀ ਆ। ਇਹ ਜੋ ਪ੍ਰਚਾਰ ਆ ਕਿ ਉਹ ਨਵੀਂ ਪਾਰਟੀ ਬਣਾਏਗਾ, ਨਵੀਂ ਪਾਰਟੀ ਦੇ ਲਈ ਬੁਨਿਆਦ ਖੜੀ ਕਰੇਗਾ, ਅਜਿਹਾ ਕੁਝ ਨਹੀਂ, ਕਿਉਂਕਿ ਇਹ ਪ੍ਰਚਾਰ ਸਿਰਫ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਤਾਂ ਪ੍ਰਚਾਰਿਆ ਜਾ ਸਕਦਾ ਆ, ਲੇਕਿਨ ਇਹ ਜੋ ਜੈ ਪ੍ਰਕਾਸ਼ ਜੀ ਦਾ ਮਨਸੂਬਾ ਆ ਜਾਂ ਕਿ ਬੁੱਧੀਜੀਵੀ ਲੋਕ ਆ, ਉਹ ਇਸ ਗੱਲ ਤੋਂ ਤਾਂ ਚਿੰਤਤ ਹੈ ਕਿ ਜਿਹੜਾ ਬਹੁਜਨ ਅੰਦੋਲਨ ਦਾ ਪੈਮਾਨਾ ਆ ਜਾਂ ਜਦ ਉਹਦਾ ਨਾਪ ਕਰਦੇ ਆ ਤਾਂ ਉੱਤਰ ਪ੍ਰਦੇਸ਼ ਨੂੰ ਮੁੱਖ ਰੱਖ ਕੇ ਕਰਦੇ ਆ। ਉੱਤਰ ਪ੍ਰਦੇਸ਼ ਦੇ ਵਿੱਚ 2007 ਦੇ ਵਿੱਚ 30% ਵੋਟ ਲੈ ਕੇ ਬਹੁਜਨ ਸਮਾਜ ਪਾਰਟੀ ਸਪਸ਼ਟ ਬਹੁਮਤ ਦੇ ਨਾਲ ਸਰਕਾਰ ਬਣਾਉਂਦੀ ਆ, ਤੇ ਉਸ ਤੋਂ ਬਾਅਦ ਵਿੱਚ 12 ਦੀ ਇਲੈਕਸ਼ਨ ਤੋਂ ਬਾਅਦ ਲਗਾਤਾਰ ਬਹੁਜਨ ਸਮਾਜ ਪਾਰਟੀ ਦਾ ਗ੍ਰਾਫ ਡਿੱਗ ਰਿਹਾ ਆ। ਉਸ ਦੇ ਉੱਤੇ ਚਿੰਤਨ ਕਰਨਾ ਕੋਈ ਮੇਰਾ ਖਿਆਲ ਆ ਗਲਤ ਨਹੀਂ ਕਿ ਇਹਨੂੰ ਜਿਹੜਾ ਪ੍ਰਚਾਰਿਆ ਜਾ ਰਿਹਾ ਹੈ ਕਿ ਉਹ ਇੱਕ ਨਵੀਂ ਪਾਰਟੀ ਦਾ ਐਲਾਨ ਕਰ ਸਕਦਾ, ਨਵੀਂ ਪਾਰਟੀ ਬਣਾ ਸਕਦਾ ਆ। ਮੈਨੂੰ ਲੱਗਦਾ ਆ ਕਿ ਇਹ ਸਿਰਫ ਕੁਝ ਸਮੇਂ ਲਈ ਆ। ਇਸ ਤੋਂ ਬਾਅਦ ਜੋ ਹੈ, ਜਿਵੇਂ 7 ਸਾਲ ਤੋਂ ਲੋਕ ਕਹਿ ਰਹੇ ਸੀ ਕਿ ਜੈ ਪ੍ਰਕਾਸ਼ ਕਿਸੇ ਪਾਰਟੀ ਦੇ ਵਿੱਚ MLA MP ਬਣਨ ਦੇ ਲਈ ਸ਼ਾਮਲ ਹੋ ਸਕਦਾ ਆ, 7 ਸਾਲ ਤੋਂ ਸਾਨੂੰ ਦੇਖਦਿਆਂ ਨੂੰ ਹੋ ਗਏ ਕਿ ਅਜੇ ਤੱਕ ਉਹਨੇ ਇਦਾਂ ਦਾ ਕੋਈ ਫੈਸਲਾ ਨਹੀਂ ਲਿਆ। ਤੇ ਦੂਸਰੀ ਗੱਲਬਾਤ ਇਹੋ ਆ ਕਿ ਲੋਕਾਂ ਦੀ ਵੀ ਗੱਲ ਆਪਣੀ ਜਗ੍ਹਾ ਸੱਚੀ ਆ ਕਿ ਜਿੰਨੇ ਵੀ ਲੋਕ ਬਹੁਜਨ ਅੰਦੋਲਨ ਤੋਂ ਜਾਂ ਪਿੱਛੇ ਹਟੇ ਆ ਜਾਂ ਨੇਤਾ ਬਣ ਕੇ ਪਾਰਟੀ ਚੋਂ ਕੱਢ ਦਿੱਤਾ ਗਿਆ ਜਾਂ ਆਪਣੇ ਆਪ ਛੱਡ ਕੇ ਚਲੇ ਗਏ, ਉਹਨਾਂ ਦੇ ਵਿੱਚ ਸਬਰ ਨਹੀਂ ਨਜ਼ਰ ਆਇਆ। ਸਬਰ ਨਾ ਨਜ਼ਰ ਆਉਣ ਕਰਕੇ ਉਹ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਜਾ ਕੇ ਆਪਣੇ ਆਪ ਨੂੰ MLA, MP ਜਾਂ ਚੇਅਰਮੈਨੀਆਂ ਲੈਣ ਦੇ ਲਈ ਜਿਹੜਾ ਹੈਗਾ ਉਹਨਾਂ ਨੇ ਆਪਣਾ ਉਪਰਾਲਾ ਕੀਤਾ। ਤੇ ਸਾਹਿਬ ਕਾਸ਼ੀ ਰਾਮ ਜੀ ਕਿਹਾ ਕਰਦੇ ਸੀ ਕਿ ਇਹ ਜੋ ਸਾਮੰਤਵਾਦੀ ਪਾਰਟੀਆਂ ਆ, ਤੁਹਾਨੂੰ ਰਾਜਨੀਤਿਕ ਰੁਤਬਾ ਤਾਂ ਦੇ ਸਕਦੇ ਆ, ਉਸ ਰੁਤਬੇ ਦੀ ਪਾਵਰ ਨਹੀਂ ਦੇਣਗੇ। ਔਰ ਉਹ ਸਾਬਤ ਵੀ ਹੋ ਰਿਹਾ ਆ ਕਿ ਸਾਡੇ ਲੋਕ ਦੂਸਰੀਆਂ ਪਾਰਟੀਆਂ ਵਿੱਚ ਜਾ ਕੇ MLA, MP ਤਾਂ ਬਣ ਗਏ, ਚੇਅਰਮੈਨ ਬਣ ਗਏ, ਲੇਕਿਨ ਉਹਨਾਂ ਦੇ ਕੋਲ ਉਸ ਕੁਰਸੀ ਦੀ, ਉਸ ਰੁਤਬੇ ਦੀ ਪਾਵਰ ਨਹੀਂ ਉਹਨਾਂ ਨੂੰ ਦਿੱਤੀ ਗਈ। ਇਸ ਕਰਕੇ ਇਹ ਜਿਹੜੀ ਚਰਚਾ ਸੀ, ਮੈਨੂੰ ਲੱਗਦਾ ਹੈ ਕਿ ਅੱਜ ਤੋਂ ਬਾਅਦ ਖਤਮ ਹੋ ਜਾਏਗੀ। ਤੇ ਅੱਗੇ ਉਹਨਾਂ ਦੀ ਜਿਹੜੀ ਹੈਗੀ ਆ, ਇਹ ਮੈਂ ਅਪੀਲ ਕਰੂੰਗਾ, ਬਹੁਜਨ ਸਮਾਜ ਨੂੰ ਅਪੀਲ ਕਰੂੰਗਾ ਕਿ ਸਾਨੂੰ ਦੁਸ਼ਮਣ ਪਹਿਚਾਨਣ ਦੀ ਜ਼ਰੂਰਤ ਆ। ਜੇ ਬਹੁਜਨ ਸਮਾਜ ਆਪਣਾ ਦੁਸ਼ਮਣ ਪਹਿਚਾਨ ਲਵੇ ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਰਾਜ ਸੱਤਾ ਦੇ ਬਿਲਕੁਲ ਕਰੀਬ ਆ।
ਦੁਸ਼ਮਣ।
ਚੌਹਾਨ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਤੁਸੀਂ ਵੀ ਮਿਹਨਤ ਕਰਦੇ ਹੋ, ਸਾਰੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਮਿਹਨਤ ਕਰਦੇ ਨੇ। ਇੱਕ ਵੋਟਰ ਤਿਆਰ ਕਰਨਾ ਵੀ ਬੜਾ ਔਖਾ ਹੁੰਦਾ, ਬੜੀ ਮਿਹਨਤ ਕਰਨੀ ਪੈਂਦੀ। ਇੱਕ ਪਾਸੇ ਇੱਕ ਮਹਾਨ ਲੀਡਰ ਹੈ, ਜਿਵੇਂ ਅੱਜ ਵੀ ਅਨਾਉਂਸ ਕੀਤਾ, ਪਹਿਲਾਂ ਵੀ ਸੁਣਿਆ ਕਿ ਉਹਨਾਂ ਨੇ ਫੈਸਲਾ ਹੀ ਕੀਤਾ, ਸਮਰਪਿਤ ਹੈ, ਪੂਰੀ ਲਾਈਫ ਹੀ ਸਮਾਜ ਲਈ ਸਮਰਪਿਤ ਹੈ ਜੈ ਪ੍ਰਕਾਸ਼ ਜੀ ਦੇ ਵੱਲੋਂ, ਵਿਆਹ ਨਹੀਂ ਕਰਾਵਾਂਗਾ, ਖਾਤਾ ਨਹੀਂ ਖੋਲਾਂਗਾ ਤੇ ਕੋਈ ਘਰ ਨਹੀਂ ਵਸਾਵਾਂਗਾ। ਦੇਖੋ, ਐਡਾ ਵੱਡਾ ਤਕੜਾ ਫੈਸਲਾ, ਫਿਰ ਵੀ ਉਹਨੂੰ ਪਾਰਟੀ ਚੋਂ ਬਾਹਰ ਤੇ ਉਹਨੂੰ ਸ਼ਾਮਲ 7 ਸਾਲ ਤੱਕ ਨਾ ਕਰਨਾ, ਅਜੇ ਤੱਕ ਵੀ ਨਾ ਕਰਨਾ, ਇਸ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਦੇਖੋ, ਜਦੋਂ ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਜਨ ਅੰਦੋਲਨ ਭੈਣ ਕੁਮਾਰੀ ਮਾਇਆਵਤੀ ਜੀ ਹੱਥਾਂ ਦੇ ਵਿੱਚ ਸੌਂਪਿਆ, ਉਸ ਵਕਤ ਸਾਹਿਬ ਕਾਂਸ਼ੀ ਰਾਮ ਜੀ ਨੇ ਇਹ ਗੱਲ ਕਹੀ ਸੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣਾ ਸਕਸੈਸਰ ਨਹੀਂ ਦੇ ਸਕੇ, ਜਿਸ ਕਰਕੇ ਜੋ ਮਿਸ਼ਨ ਮੂਵਮੈਂਟ ਆ ਉਹਦੇ ਵਿੱਚ 10-15 ਸਾਲ ਦਾ ਗੈਪ ਆਇਆ। ਉਸ ਗੈਪ ਨੂੰ ਜਿਹੜੇ ਹੈਗੇ ਆ ਜੋ ਸਾਮੰਤਵਾਦੀ ਪਾਰਟੀਆਂ ਸੀ, ਮੈਂ ਤਾਂ ਜ਼ਿਆਦਾ ਕਰਕੇ ਉਸ ਵਕਤ ਕਾਂਗਰਸ ਦੀ ਗੱਲ ਕਰਾਂਗਾ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਤਾਂ ਛੱਡੋ, ਉਹਨਾਂ ਦੇ ਨਾਮ ਵੀ ਜਿਹੜੇ ਹੈਗੇ ਆ ਖਤਮ ਕਰਨ ਦਾ ਉਪਰਾਲਾ ਕੀਤਾ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਉਸ, ਮੈਂ ਕਹਿ ਰਿਹਾ ਹਾਂ ਕਿ ਜੋ ਉਹਨਾਂ ਦੇ ਕੋਲੋਂ ਨਹੀਂ ਹੋ ਸਕਿਆ, ਆਪਣਾ ਉੱਤਰਾਧਿਕਾਰੀ ਨਹੀਂ ਦੇ ਸਕੇ, ਤਾਂ ਭੈਣ ਕੁਮਾਰੀ ਮਾਇਆਵਤੀ ਦੇ ਰੂਪ ਦੇ ਵਿੱਚ ਉਹਨਾਂ ਨੇ ਮੂਵਮੈਂਟ ਨੂੰ ਜਿਹੜਾ ਹੈਗਾ ਆਪਣਾ ਉੱਤਰਾਧਿਕਾਰੀ ਦਿੱਤਾ। ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਵੀ ਜਿਹੜੇ ਹੈਗੇ ਆ ਵਿਆਹ ਨਹੀਂ ਕਰਾਇਆ, ਘਰ ਨਹੀਂ ਗਏ, ਪਰਿਵਾਰ ਦੇ ਨਾਲ ਕੋਈ ਮੋਹ ਨਹੀਂ ਰੱਖਿਆ ਕੋਈ। ਉਹਨਾਂ ਨੇ ਇਹ ਇੱਥੋਂ ਤੱਕ ਕਹਿੰਦੇ ਸੀ ਕਿ ਜੇ ਅਗਰ ਕੋਈ ਮੇਰੇ ਨਾਂ ਦੇ ਉੱਤੇ 1 ਇੰਚ ਜ਼ਮੀਨ ਵੀ ਦਿਖਾਲ ਦੇਵੇ ਤਾਂ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰਗਾ। ਇਸੇ ਤਰ੍ਹਾਂ ਜਿਹੜੇ ਹੈਗਾ ਭੈਣ ਕੁਮਾਰੀ ਮਾਇਆਵਤੀ ਜੀ ਵੀ ਬਹੁਤ ਤਿਆਗੀ ਤੇ ਬਹੁਤ ਵੱਡੇ ਨੇਤਾ ਆ, ਤੇ ਅੱਜ ਵੀ ਦੇਸ਼ ਦੇ ਵਿੱਚ ਅਗਰ ਕੋਈ ਨੇਤਾ ਹੈ ਤਾਂ ਉਹ ਭੈਣ ਕੁਮਾਰੀ ਮਾਇਆਵਤੀ ਜੀ ਆ। ਤੇ ਉਸ ਵਕਤ ਸਾਹਿਬ ਕਾਂਸ਼ੀ ਰਾਮ ਜੀ ਨੇ ਭੈਣ ਕੁਮਾਰੀ ਮਾਇਆਵਤੀ ਜੀ ਕੋਲੋਂ ਵੀ ਕਮਿਟਮੈਂਟਸ ਲਈ ਸੀਗੀ, ਔਰ ਭੈਣ ਜੀ ਨੇ ਸਾਹਿਬ ਕਾਂਸ਼ੀ ਰਾਮ ਜੀ ਨੂੰ ਕਮਿਟਮੈਂਟ ਦਿੱਤੀ ਸੀਗੀ ਕਿ ਮੈਂ ਜਿਹੜਾ ਹੈਗਾ ਆਪਣੇ ਤੋਂ ਬਾਅਦ ਜੋ ਸਕਸੈਸਰ ਦਊਂਗੀ, ਪਹਿਲੇ ਨੰਬਰ ਤੇ ਤਾਂ ਉਹ ਚਮਾਰ ਹੋਏਗਾ, ਦੂਸਰੀ ਗੱਲਬਾਤ ਉਹ ਗ੍ਰਹਿ ਤਿਆਗੀ ਹੋਏਗਾ, ਵਿਆਹ ਨਹੀਂ ਕਰਾਏਗਾ, ਘਰ ਨਹੀਂ ਜਾਏਗਾ ਤੇ ਆਪਣੇ ਨਾਂ ਦੇ ਉੱਤੇ ਪੈਸਾ ਇਕੱਠਾ ਨਹੀਂ ਕਰੇਗਾ। ਇਹ ਭੈਣ ਜੀ ਨੇ ਵੀ ਉਸ ਵਕਤ ਸਾਹਿਬ ਕਾਂਸ਼ੀ ਰਾਮ ਜੀ ਨੂੰ ਕਮਿਟਮੈਂਟ ਕੀਤਾ ਸੀਗਾ।
ਜੀ ਜੀ, ਗੱਲ ਚੱਲਦੀ ਸੀ ਜੈ ਪ੍ਰਕਾਸ਼ ਦੀ, ਇਹ ਵੀ ਤਿਆਗੀ ਆ ਪਰ ਪਾਰਟੀ ਤੋਂ ਬਾਹਰ ਹੈ, ਲੰਬਾ ਸਮਾਂ ਹੋ ਗਿਆ, ਅਜੇ ਵੀ ਬਾਹਰ ਹੈ, ਹੋਰ ਪਾਸੇ ਗਿਆ ਨਹੀਂ। ਮਤਲਬ ਦੇਖੋ, ਇਹ ਤਾਂ ਫੈਸਲਾ ਤਾਂ ਭੈਣ ਜੀ ਹੁਣਾਂ ਨੇ ਲੈਣਾ ਜਾਂ ਹਾਈ ਕਮਾਂਡ ਨੇ ਲੈਣਾ, ਇਸ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਮੈਨੂੰ ਲੱਗਦਾ ਆ ਕਿ ਭੈਣ ਜੀ ਬਹੁਤ ਦੂਰ ਦ੍ਰਿਸ਼ਟੀ ਦੇ ਮਾਲਕ ਆ ਕਿ ਇਹ ਜਿਹੜੀ ਮੂਵਮੈਂਟ ਆ ਅਣਜਾਣ ਹੱਥਾਂ ਦੇ ਵਿੱਚ ਨਹੀਂ ਦਿੱਤੀ ਜਾ ਸਕਦੀ।
ਮੈਨੂੰ ਲੱਗਦਾ ਆ ਕਿ ਭੈਣ ਕੁਮਾਰੀ ਮਾਇਆਵਤੀ ਜੀ ਜੋ ਜੈ ਪ੍ਰਕਾਸ਼ ਜੀ ਆ, ਉਹਨਾਂ ਦੇ ਧਰਵਾਸ ਚੈੱਕ ਕਰ ਰਹੇ ਆ ਕਿ ਕੀ ਇਹੋ ਇਸ ਮੂਵਮੈਂਟ ਨੂੰ ਸੰਭਾਲ ਪਾਏਗਾ, ਕਿਤੇ ਵਿਕ ਤਾਂ ਨਹੀਂ ਜਾਏਗਾ, ਕਿਤੇ ਇਹੋ ਜਿਹੜਾ ਹੈਗਾ ਆ ਮੂਵਮੈਂਟ ਨੂੰ ਛੱਡ ਕੇ ਤਾਂ ਨਹੀਂ ਚਲੇ ਜਾਏਗਾ। ਇਸ ਕਰਕੇ ਮੈਨੂੰ ਇੰਝ ਲੱਗਦਾ ਹੈ ਕਿ ਭੈਣ ਕੁਮਾਰੀ ਮਾਇਆਵਤੀ ਜੀ ਦੀ ਜਿਹੜੀ ਦੂਰ ਦ੍ਰਿਸ਼ਟੀ ਆ, ਉਹ ਇਹਨਾਂ ਦਾ ਜਿਹੜਾ ਧਰਵਾਸ ਤੇ ਇਹਨਾਂ ਦੀ ਨਿਸ਼ਠਾ ਆ ਜਾਂ ਇਹਨਾਂ ਦਾ ਸਮਰਪਣ ਆ, ਉਹਨੂੰ ਚੈੱਕ ਕਰ ਰਹੇ ਹੋਣਗੇ ਤੇ ਇਹ ਨਹੀਂ ਹੋ ਸਕਦਾ ਕਿ ਭੈਣ ਜੀ ਉਹਨਾਂ ਨੂੰ ਪਾਰਟੀ 'ਚ ਨਹੀਂ ਲੱਗੇ।
ਅਗਨੀ ਪ੍ਰੀਖਿਆ ਚੱਲਦੀ ਹਾਲੇ।
ਅਗਨੀ ਪ੍ਰੀਖਿਆ ਹੀ ਕਹੀ ਜਾ ਸਕਦੀ ਹੈ।
ਬਹੁਤ ਧੰਨਵਾਦ ਜੀ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ।